हत्या बंद करो, बंद करो, बंद करो। गौ हत्यारों को पकड़ के फांसी दो, फांसी दो।
ਫਗਵਾੜਾ ਵਿਖੇ ਵੈਸ਼ਨੋ ਢਾਬੇ ਦੀ ਆੜ 'ਚ ਵੇਚਿਆ ਜਾ ਰਿਹਾ ਸੀ ਗਊ ਮਾਸ। ਇਸ ਦੌਰਾਨ ਇਸ ਸਾਰੇ ਮਾਮਲੇ ਦੀ ਸੂਚਨਾ ਮਿਲਣ ਤੇ ਹਿੰਦੂ ਸਮਾਜ ਹੋ ਗਿਆ ਉੱਥੇ ਇਕੱਠਾ ਤੇ ਭਾਰੀ ਰੋਸ ਦੇਖਣ ਨੂੰ ਮਿਲਿਆ। ਮਾਮਲੇ ਦੀ ਸੂਚਨਾ ਮਿਲਣ ਤੇ ਮੌਕੇ ਤੇ ਪਹੁੰਚੀ ਫਗਵਾੜਾ ਪੁਲਿਸ, ਉੱਥੋਂ ਕੁਇੰਟਲਾਂ ਦੇ ਹਿਸਾਬ ਨਾਲ ਬਰਾਮਦ ਹੋਇਆ ਪੈਕ ਕੀਤਾ ਮਾਸ। ਇਸ ਸੰਬੰਧੀ ਮੌਕੇ ਤੇ ਫਗਵਾੜਾ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ, ਆਪ ਦੇ ਮੇਅਰ ਅ, ਰਾਮਪਾਲ ਉੱਪਲ ਤੇ ਹੋਰ ਸ਼ਹਿਰ ਦੇ ਵੱਖ-ਵੱਖ ਜਥੇਬੰਦੀਆਂ ਉੱਥੇ ਪਹੁੰਚੀਆਂ। ਦੇਖੋ ਤੁਸੀਂ ਵੀ ਲਾਈਵ ਤਸਵੀਰਾਂ ਇਸ ਵੀਡੀਓ ਦੇ ਅੰਦਰ।
ਇਹ ਜੋਤੀ ਢਾਬੇ ਦੇ ਬਾਹਰ ਖੜੇ ਆ, ਕੀ ਮਾਮਲਾ ਕੀ ਹੈ ਸਾਰਾ ਸਰ?
ਜੈ ਸ਼੍ਰੀ ਰਾਮ ਜੀ, ਜੈ ਗਊ ਮਾਤਾ ਜੀ। ਅੱਜ ਸਾਨੂੰ ਪਤਾ ਲੱਗਾ, ਸਾਡੇ ਹੋਰ ਸੰਗਠਨ ਵੀ ਭਰਾ ਲੁਧਿਆਣਿਓਂ, ਚੰਡੀਗੜ੍ਹੋਂ ਸਾਰਿਆਂ ਨੂੰ ਇੱਥੇ ਪਹੁੰਚੇ ਆ। ਪਤਾ ਲੱਗਾ ਇੱਥੇ ਜੋਤੀ ਢਾਬੇ ਨਾਲ ਇੱਕ ਪੈਲਸ ਬੰਦ ਹੁੰਦਾ ਪਿਆ ਆ, ਉਹਦੇ ਵਿੱਚ ਗਊ ਮਾਸ ਦੀ ਪੂਰੀ ਫੈਕਟਰੀ ਚੱਲ ਰਹੀ ਆ, ਜਿਹਦੇ ਵਿੱਚ ਗਊਆਂ ਲਿਆ ਕੇ ਵੱਢ ਕੇ ਉਹਦਾ ਮਾਸ ਕਿਲੋ ਕਿਲੋ ਦੇ ਪੈਕਟ ਬਣਾ ਕੇ ਇਹ ਹੋਟਲਾਂ ਤੇ ਸਪਲਾਈ ਕਰਦੇ ਆ। ਔਰ ਜਿਹੜੇ ਰੋਹਿੰਗੀ ਮੁਸਲਮਾਨ ਸੱਤ ਫੜ ਹੋਏ ਆ, ਉਹ ਉਹ ਸਾਰੇ ਇਹ ਕੰਮ ਕਰਦੇ ਆ। ਇਹਨਾਂ ਦਾ ਜਿਹੜਾ ਮਾਸਟਰਮਾਈਂਡ ਮਾਲਕ ਆ, ਉਹ ਨੱਠ ਗਿਆ ਆ। ਔਰ ਸਾਨੂੰ ਪਤਾ ਲੱਗਾ ਵੀ ਜੋਤੀ ਢਾਬੇ ਵਾਲਾ ਜਿਹੜਾ ਇਹ ਮਾਲਕ ਆ, ਇਹੀ ਅੰਦਰ ਕੰਮ ਆਪਣੇ ਤੇ ਕਰਵਾ ਰਿਹਾ ਸਾਰਾ ਹਾ- ਪੈਲਸ ਦੇ ਵਿੱਚ। ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਆ ਵੀ ਜਿਹੜੇ ਸੱਤ ਬੰਦੇ ਫੜੇ ਆ, ਉਹਨਾਂ ਦੇ ਕੋਲੋਂ ਸਖਤੀ ਨਾਲ ਪੁੱਛਗਿੱਛ ਕਰਕੇ ਪੁੱਛਿਆ ਜਾਵੇ ਕਿੱਥੋਂ ਗਊਆਂ ਲਿਆਉਂਦੇ, ਕਿੱਥੇ ਕਿੱਥੇ ਸਪਲਾਈ ਕਰਦੇ ਆ, ਇਹਨਾਂ ਦੀ ਚੇਨ ਜਿਹੜੀ ਆ ਇਹ ਸਾਰੀ ਫੜੀ ਜਾਵੇ। ਔਰ ਪ੍ਰਸ਼ਾਸਨ ਨੂੰ ਕਹਿੰਦੇ ਇਹਦਾ ਮਾਲਕ ਵੀ ਇਹਨਾਂ ਦਾ ਫੜਿਆ ਜਾਵੇ, ਜੋਤੀ ਢਾਬੇ ਵਾਲਾ, ਜਿਹਨੇ ਕਿਰਾਏ ਤੇ ਮਕਾਨ ਦਿੱਤਾ ਹੈ, ਚਾਹੇ ਚਾਹੇ ਆਪ ਆਪ ਕਰਦਾ ਆ। ਅਗਰ ਪ੍ਰਸ਼ਾਸਨ ਨੇ ਇਹ ਮਾਲਕ ਨੂੰ ਨਾ ਫੜਿਆ ਤਾਂ ਅਸੀਂ ਕੱਲ ਤੋਂ ਬਾਜ਼ਾਰ ਦੇ ਵਿੱਚ ਸੰਘਰਸ਼ ਤੇਜ਼ ਕਰਾਂਗੇ ਔਰ ਉਸ ਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਊਗਾ।
ਹਿੰਦੂ ਧਰਮ ਨਾਲ ਜਿਹੜਾ ਖਿਲਵਾੜ ਹੋ ਰਿਹਾ ਹੈ, ਤੁਸੀਂ ਕੀ ਕਹਿਣਾ ਚਾਹੁੰਦੇ ਸਾਰੇ ਇਹਦੇ ਬਾਰੇ?
ਇਹ ਬਹੁਤ ਮਾੜੀ ਗੱਲ ਆ ਜੀ। ਜਿਹੜੇ ਬਾਹਰਲੇ ਬੰਦੇ ਤਾਂ ਆ ਕੇ ਹਿੰਦੂ ਧਰਮ ਨਾਲ ਸਾਡੇ ਖਿਲਵਾੜ ਕਰਦੇ ਹੀ ਆ, ਰੋਹਿੰਗੀ ਮੁਸਲਮਾਨ ਜਾਂ ਹੋਰ ਜਿਹੜੇ ਵੀ, ਇਹ ਜਿਹੜੇ ਸਾਡੇ ਇੱਥੇ ਦੇ ਬੰਦੇ ਨਾਲ ਨਾਲ ਲੱਗ ਕੇ, ਸਾਡੇ ਇੱਥੇ ਦੇ ਬੰਦੇ ਨਾਲ ਲੱਗ ਕੇ ਉਹ ਕਰਨ ਲੱਗ ਪਏ, ਜਿਹੜਾ ਉਹ ਉਹ ਕਰਨ ਲੱਗ ਪਏ ਆ, ਉਹ ਜਿਹੜਾ ਕਰਦੇ ਆ ਖਰਾਬ। ਅਸੀਂ ਬਹੁਤ ਅਸੀਂ ਪ੍ਰਸ਼ਾਸਨ ਨੂੰ ਕਹਿੰਦੇ ਵੀ ਬੜੀ ਸਖਤੀ ਨਾਲ ਇਹਨੂੰ ਕੀਤਾ ਜਾਵੇ। ਜਿਹੜਾ ਹਿੰਦੂ ਧਰਮ ਨੂੰ ਬਦਨਾਮ ਕਰਦੇ ਆ, ਉਹਨਾਂ ਤੇ ਵੀ ਕਾਰਵਾਈ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ।
ਕਿਵੇਂ ਇਤਲਾਹ ਮਿਲੀ ਆ ਉਰੇ ਗਊ ਮਾਸ ਮਿਲ-
ਸਾਨੂੰ ਜੀ ਇੱਥੇ ਪਤਾ ਲੱਗਾ ਸਾਡੇ ਸੰਗਠਨ ਦੇ ਬੰਦਿਆਂ ਤੋਂ ਹੀ ਵੀ ਏਦਾਂ ਦਾ ਹੋਈ ਆ। ਅਸੀਂ ਮੰਦਰ ਬੈਠੇ ਸੀ, ਕਰਵਾ ਪ੍ਰਧਾਨ ਜੀ, ਮੈਂ, ਅਸੀਂ ਸਾਰੇ ਮੰਦਰ ਸੀ।
ਅੱਜ ਜਿਹੜਾ ਕੋਈ ਇਹਨਾਂ ਦੇ ਕਰਿੰਦਾ ਫੜਿਆ ਜਾਂ ਕਰਿੰਦੇ ਦੇ ਬੰਦੇ ਫੜੇ ਗਾ ਇਹਨਾਂ?
ਕਰਿੰਦੇ ਫੜੇ ਜੀ ਇਹਨਾਂ ਦੇ ਸੱਤ ਸੱਤ ਬੰਦੇ ਫੜੇ ਆ, ਉਹ ਰੋਹਿੰਗੀ ਮੁਸਲਮਾਨ ਸਾਰੇ ਦੱਸ ਰਹੇ ਆ।
ਜਿਹੜਾ ਮਾਗੀ ਮਾਲ ਆ, ਕਿੰਨੇ ਮਤਲਬ ਕਿ ਹੈਗਾ?
ਮਾਲ ਤਾਂ ਜੀ ਤੁਸੀਂ ਦੇਖੋ ਅੰਦਰ ਟੰਨਾਂ ਦੇ ਹਿਸਾਬ ਨਾਲ ਮਾਲ ਆ, ਫਰਿੱਜ ਵੱਡੇ ਵੱਡੇ ਫੀਜਰ ਲਾਏ ਹੋ ਆ, ਬਰਫ਼ ਦੀਆਂ ਢੇਰਾਂ ਲੱਗੇ ਆ।
ਟੰਨਾਂ ਦੇ ਹਿਸਾਬ ਇਹ ਇੱਕੋ ਹੀ ਢਾਬੇ ਨੂੰ ਮਤਲਬ ਕਿ ਸਪਲਾਈ ਹੁੰਦੀ ਹੈ ਜਾਂ ਹੋਰ ਵੀ ਢਾਬੇ ਨੂੰ?
ਨਹੀਂ ਨਹੀਂ, ਇਹ ਤਾਂ ਹੁਣ ਪੁਲਿਸ ਕਰੂਗੀ। ਕਾ- ਕਾਫੀ ਢਾਬੇ ਆ ਇਹਨਾਂ ਦੇ, ਤਿੰਨ ਚਾਰ ਢਾਬੇ ਦੇ ਇਹਨਾਂ ਦੇ ਹੀ ਆ। ਉਹਨਾਂ ਦੇ ਗਾਹਾਂ ਚਾਰ ਢਾਬਿਆਂ ਤੋਂ ਬਾਅਦ ਉਹ ਢਾਬਿਆਂ ਵਾਲੇ ਵੀ ਸਪਲਾਈ ਕਰਦੇ ਆ। ਇਹ ਗੱਡੀਆਂ ਜਿੱਥੋਂ ਲੱਦ ਲੱਦ ਕੇ ਬਾਹਰ ਸਪਲਾਈ ਕਰਦੇ ਆ, ਕਿਲੋ ਕਿਲੋ ਦੀਆਂ ਪੈਕਿੰਗਾਂ ਆ।
ਦਾਸ ਦਾ ਨਾਮ ਮਹੰਤ ਗਰੀਬਦਾਸ ਹੈ।
ਸਾਰੇ ਜੋਤੀ ਢਾਬੇ ਦੇ ਬਾਹਰ ਖੜੇ, ਕੀ ਮਾਮਲਾ ਕੀ ਹੈ ਸਾਰਾ?
ਇਹ ਮਾਮਲਾ ਜੀ, ਇਹ ਅੱਜ ਤੋਂ ਇੱਕ ਸਾਲ ਪਹਿਲਾਂ ਵੀ ਆਪ ਜੀ ਦੇ ਨਜ਼ਰ ਆਇਆ ਸੀ। ਇਹ ਭੋਗਪੁਰ ਗਊ ਮਾਸ ਦੀ ਫੈਕਟਰੀ ਲੱਗੀ ਹੋਈ ਸੀਗੀ। ਉਹ ਅਸੀਂ ਉਦੋਂ ਪੁਲਿਸ ਦੇ ਰਾਹੀਂ ਪ੍ਰਸ਼ਾਸਨ ਨੂੰ ਨਾਲ ਲੈ ਕੇ ਅਸੀਂ ਉਹ ਫੈਕਟਰੀ ਨੂੰ ਫੜਿਆ ਸੀਗਾ। ਕੁਝ ਸਮੇਂ ਤੋਂ ਪਹਿਲਾਂ ਸਾਨੂੰ ਇਹ ਪਤਾ ਲੱਗਿਆ ਵੀ ਉਹੋ ਹੀ ਫੈਕਟਰੀ ਚੇਂਜ ਹੋ ਕੇ ਇਸ ਜਗ੍ਹਾ ਵਿੱਚ ਲੱਗੀ ਹੈ। ਕਾਫੀ ਦਿਨਾਂ ਤੋਂ ਅਸੀਂ ਭਾਰੀ ਮਸ਼ੱਕਤ ਕਰ ਰਹੇ ਸੀਗੇ ਇਸ ਫੈਕਟਰੀ ਨੂੰ ਫੜਨ ਵਾਸਤੇ। ਅੱਜ ਸੁਬਾਹ ਤੋਂ ਸਾਡੀ ਜਿਹੜੀ ਟੀਮ ਹੈ, ਉਹ ਇਹਦੇ ਮਗਰ ਲੱਗੀ ਹੋਈ ਸੀਗੀ। ਸਮੇਂ ਅਨੁਸਾਰ ਅਸੀਂ ਵੱਖਰੀਆਂ ਵੱਖਰੀਆਂ ਜਗ੍ਹਾ ਤੇ ਰੁਕ ਕੇ ਇਹਦਾ ਅਸੀਂ ਜਾਇਜ਼ਾ ਕਰਦੇ ਰਹੇ। ਇੱਕ ਪਿੱਛੇ ਢਾਬਾ ਹੈ, ਅਸੀਂ ਉੱਥੇ ਰੁਕੇ ਹੋਏ ਸੀਗੇ। ਜਦੋਂ ਉਹਨਾਂ ਨੇ ਸਾਨੂੰ ਆਵਾਜਾਈ ਦੀ ਗੱਲ ਕਰਦਿਆਂ ਸੁਣਿਆ ਤੇ ਅਸੀਂ ਉੱਥੋਂ ਗੱਡੀ ਲੈ ਕੇ ਚੱਲੇ। ਉੱਥੋਂ ਹੀ ਇੱਕ ਮੋਟਰਸਾਈਕਲ ਸਾਡੇ ਮਗਰ ਲੱਗ ਗਿਆ ਸੀ, ਜੋ ਸਾਡੀ ਆਵਾਜ਼ ਕਰ ਰਿਹਾ ਸੀਗਾ। ਜਿੱਥੇ ਅਸੀਂ ਜਾਂਦੇ ਸੀ, ਉਹਦੇ ਮਗਰ ਮਗਰ, ਕਿਤੇ ਅੱਗੇ ਕਿਤੇ ਪਿੱਛੇ, ਤੇ ਸਾਨੂੰ ਵੀ ਉਸ ਮੋਟਰਸਾਈਕਲ ਵਾਲੇ ਬੰਦਿਆਂ ਤੇ ਸ਼ੱਕ ਹੋ ਗਿਆ। ਅਸੀਂ ਸਮੇਂ ਨੂੰ ਦੇਖਦਿਆਂ, ਸਮੇਂ ਦੀ ਇਜਾਜ਼ਤ ਨੂੰ ਦੇਖਦਿਆਂ ਐਸਐਸਪੀ ਸਾਹਿਬ ਨੂੰ ਕਾਲ ਕੀਤੀ ਕਪੂਰਥਲਾ ਨੂੰ। ਬੜੇ ਸੁਚੱਜੇ ਢੰਗ ਦੇ ਨਾਲ ਸਾਡੀ ਉਹਨਾਂ ਨੇ ਗੱਲ ਸੁਣੀ। ਉਹਨਾਂ ਨੇ ਡੀਐਸਪੀ ਸਾਹਿਬ ਦੀ ਡਿਊਟੀ ਲਾਈ। ਡੀਐਸਪੀ ਸਾਹਿਬ ਨਾਲ ਮੇਰਾ ਰਾਬਤਾ ਹੋਇਆ। ਉਸ ਤੋਂ ਬਾਅਦ ਐਸਐਚਓ ਸਾਹਿਬ ਦੀ ਮੈਨੂੰ ਕਾਲ ਆਈ। ਮੈਂ ਐਸਐਚਓ ਸਾਹਿਬ ਨੂੰ ਸਾਰੀ ਗੱਲ ਦੱਸੀ। ਸਮੇਂ ਦੀ ਘੜੀ ਦੇ ਟਾਈਮ ਨੂੰ ਦੇਖਦਿਆਂ ਸਮੇਂ ਦੀ ਘੜੀ ਦੇ ਟਾਈਮ ਨੂੰ ਦੇਖਦਿਆਂ ਦਸ ਤੋਂ ਪੰਦਰਾਂ ਮਿੰਟਾਂ ਦੇ ਵਿੱਚ ਐਸਐਚਓ ਸਾਹਿਬ ਇੱਥੇ ਆ ਗਏ। ਪ੍ਰਸ਼ਾਸਨ ਨੂੰ ਨਾਲ ਲੈ ਕੇ ਜਦੋਂ ਅਸੀਂ ਇਹਦਾ ਤਾਲਾ ਖੋਲ੍ਹਿਆ, ਅੰਦਰ ਤਾਂ ਦੇਖ ਕੇ ਰੂਹ ਹੀ ਕੰਬ ਗਈ। ਬੇਤਹਾਸਾ ਮਾਸ ਜਿਹੜਾ ਗਊ ਦਾ ਪਿਆ ਹੈ, ਅੰਦਰ ਫਰੀਜ਼ਰ ਲੱਗੇ ਹੋਏ ਨੇ, ਕੁਝ ਪੈਕ ਕਰਕੇ ਉਹ ਕਮਰਿਆਂ ਦੇ ਵਿੱਚ ਪਿਆ ਹੈ।
ਜਿਹੜਾ ਮਾਲ ਸਪਲਾਈ ਕਿੰਨੇ ਢਾਬਿਆਂ ਨੂੰ ਇਹ ਹੋ ਰਿਹਾ, ਕਿੰਨੇ ਢਾਬਿਆਂ ਦਾ ਮਾਲ ਪਿਆ ਵਾ ਉੱਥੇ?
ਜਦੋਂ ਇੱਥੇ ਆ ਕੇ ਸਾਰੀ ਗੱਲ ਨੂੰ ਵਾਚਿਆ, ਸਾਨੂੰ ਪਤਾ ਲੱਗਿਆ ਵੀ ਜਿਹੜਾ ਇਹ ਢਾਬਾ ਹੈ, ਇਹਨਾਂ ਦੇ ਚਾਰ ਢਾਬੇ ਹੋਰ ਚੱਲਦੇ ਆ ਤੇ ਉਹਨਾਂ ਚਾਰਾਂ ਢਾਬਿਆਂ ਤੋਂ ਅਲੱਗ ਵੱਖ-ਵੱਖ ਢਾਬਿਆਂ ਦੇ ਉੱਤੇ ਸਪਲਾਈ ਹੁੰਦਾ ਹੈ। ਇਹ ਨਹੀਂ ਇੱਥੋਂ ਦਿੱਲੀ ਤੱਕ ਜਾਂ ਗੁਜਰਾਤ ਤੱਕ, ਇਧਰ ਮਹਾਰਾਸ਼ਟਰ ਦੇ ਵਿੱਚ, ਜੰਮੂ ਕਸ਼ਮੀਰ ਦੇ ਵਿੱਚ, ਪਤਾ ਨਹੀਂ ਇਹ ਕਿੱਥੇ ਕਿੱਥੇ ਤਸਕਰੀ ਕਰਦੇ ਆ। ਇਹ ਤਾਂ ਇੱਕ ਜਾਂਚ ਦਾ ਵਿਸ਼ਾ ਹੈ। ਇਹ ਤਾਂ ਜਿਹੜੀ ਹੁਣ ਪ੍ਰਸ਼ਾਸਨ ਨੇ ਇੱਥੋਂ ਦੀਆਂ ਕਿਤਾਬਾਂ ਜਾਂ ਰਜਿਸਟਰ ਆਪਦੇ ਹੱਥ 'ਚ ਲਏ ਆ, ਉਹ ਜਾਂਚ ਕਰਕੇ ਸਾਨੂੰ ਦੱਸ ਸਕਦੇ ਆ ਕਿ ਅਸੀਂ ਮੌਕੇ ਤੇ ਇਹ ਨਹੀਂ ਦੱਸ ਸਕਦੇ ਵੀ ਇਹ ਕਿੰਨੇ ਹੋਟਲਾਂ 'ਚ ਜਾ ਰਿਹਾ ਹੈ, ਪਰ ਇਹ ਤੋਂ ਬੇਅਤਾਸਾ ਮਾਸ ਆ ਜਿਹੜਾ ਗਊ ਦਾ, ਉਹ ਪੈਕ ਹੋ ਕੇ ਬਾਹਰ ਸਪਲਾਈ ਹੋ ਰਿਹਾ ਹੈ।
ਜਿਹੜਾ ਇਹ ਹਿੰਦੂਆਂ ਦਾ ਖਿਲਵਾੜ ਹੋ ਰਿਹਾ, ਇਹਦੇ ਬਾਰੇ ਕੀ ਤੁਸੀਂ ਕਹਿਣਾ ਚਾਹੁੰਦੇ ਹੋ?
ਗੱਲ ਇਹ ਹੈ ਜੀ, ਜਿਹੜਾ ਸਨਾਤਨ ਧਰਮ ਦੇ ਨਾਲ, ਹਿੰਦੂ ਧਰਮ ਦੇ ਨਾਲ ਸਮੇਂ-ਸਮੇਂ ਸਾਰੀ ਖਿਲਵਾੜ ਹੁੰਦਾ ਹੈ।
ਮੈਂ ਅਪੀਲ ਕਰਦਾ ਸਾਡੇ ਹਿੰਦੂਆਂ ਨੂੰ, ਮੈਂ ਅਪੀਲ ਕਰਦਾ ਸਾਡੇ ਸਨਾਤਨੀਆਂ ਨੂੰ ਵੀ ਜਾਗੋ, ਸਾਡਾ ਜਾਗਣ ਦਾ ਟਾਈਮ ਹੈ, ਸੁੱਤੇ ਨਾ ਰਹਿ ਜਾਓ। ਤੁਸੀਂ ਇੱਕ ਪਾਸੇ ਰੌਲਾ ਪਾ ਰਹੇ ਹੋ, ਧਰਮ ਤਬਦੀਲ ਹੋ ਰਿਹਾ ਹੈ, ਈਸਾਈ ਧਰਮ ਆ ਕੇ ਆਪਣੀਆਂ ਜੜ੍ਹਾਂ ਵਧਾ ਰਹੀਆਂ। ਜੇ ਤੁਸੀਂ ਏਸੀਆਂ ਤੇ ਕਮਰਿਆਂ ਦੇ ਵਿੱਚੋਂ ਬਾਹਰ ਨਾ ਨਿਕਲੇ, ਧਰਮ ਤਬਦੀਲ ਹੋਣ ਲੱਗਾ, ਤੁਹਾਨੂੰ ਵੀ ਪਤਾ ਨਹੀਂ ਲੱਗਣਾ। ਮੈਂ ਜਦੋਂ ਆ ਕੇ ਇੱਥੇ ਰੁਕਿਆ, ਮੈਂ ਵੈਸ਼ਨੂੰ ਪੜ੍ਹ ਕੇ ਆ ਕੇ ਚਾਹ ਦੇ ਕੱਪ ਦਾ ਆਰਡਰ ਦਿੱਤਾ, ਮੈਂ ਇੱਥੋਂ ਚਾਹ ਪੀਤੀ, ਪਰ ਜਦੋਂ ਅੰਦਰੋਂ ਪਤਾ ਲੱਗਿਆ ਮਾਸ ਫੜਨ ਤੋਂ ਬਾਅਦ ਵੀ ਇਹ ਤਾਂ ਢਾਬੇ ਵਾਲੇ ਹੀ ਸਾਰਾ ਕੁਝ ਕਰ ਰਹੇ ਆ, ਤੇ ਮੈਨੂੰ ਉੱਪਰ ਛਾਲਾਂ ਆਈਆਂ। ਜੇ ਇਹ ਪਤਾ ਨਾ ਲੱਗਦਾ, ਮੈਨੂੰ ਉਹ ਉੱਪਰ ਛਾਲ ਲਾ ਕੇ ਚਾਹ ਬਾਹਰ ਨਾ ਨਿਕਲਦੀ, ਤੇ ਮੈਂ ਵੀ ਧਰਮ ਤਬਦੀਲ ਦੇ ਵਿੱਚ ਸ਼ਾਮਲ ਹੋ ਗਿਆ ਸੀ।
ਕਿੰਨੇ ਵਿਅਕਤੀਆਂ ਨੂੰ ਤੁਸੀਂ ਫੜਾਇਆ?
ਅੱਜ ਛੇ ਤੋਂ ਸੱਤ ਵਿਅਕਤੀ ਅੰਦਰੋਂ ਫੜੇ ਗਏ ਆ, ਕੁਝ ਬਾਹਰ ਭੱਜ ਚੁੱਕੇ ਆ। ਸਮੇਂ-ਸਮੇਂ ਅਨੁਸਾਰ ਇਹ ਪਤਾ ਲੱਗ ਜੂ ਇਹ ਕਿੱਡਾ ਕੁ ਅਜੀਰਾ ਹੈ, ਕਿੰਨੇ ਕੁ ਲੋਕਾਂ ਦੀ ਇਹ ਚੈਨ ਹੈ, ਇਹ ਪ੍ਰਸ਼ਾਸਨ ਨੇ ਭਾਲ ਕਰ ਲੈਣੀ ਹੈ।
ਸਾਰੇ ਕਰਿੰਦਾ ਵੀ ਫੜ ਹੋਇਆ ਨਾ ਜੀ ਕੋਈ?
ਹਾਂਜੀ, ਜਿਹੜੇ ਛੇ ਸੱਤੇ ਕਰਿੰਦੇ ਹੀ ਹੈ, ਮਾਲਕ ਤਾਂ ਹਜੇ ਬਿਲਕੁਲ ਬਾਹਰ ਹੈ।
ਢਾਬੇ ਦੇ ਅੱਜ ਬਾਹਰ ਆਏ ਆ, ਕੀ ਮਾਮਲਾ ਕੀ ਸਰ?
ਮੈਂ ਬਸ ਇੱਥੇ ਪਹੁੰਚਿਆ ਹਾਂ ਜੀ। ਇਹ ਲੈਜ ਇੱਕ ਗਊ ਮਾਸ ਕਹਿ ਰਹੇ ਆ ਤੇ ਆਪਾਂ ਉਹ ਕੇਸ ਰਜਿਸਟਰ ਕਰਨ ਲੱਗੇ ਆ। ਵੈਟਰਨਰੀ ਜਿਹੜੇ ਡਾਕਟਰਸ ਆ, ਉਹਨਾਂ ਨਾਲ ਮੇਰੀ ਗੱਲ ਹੋ ਗਈ ਆ। ਉਹਨਾਂ ਨੇ ਟੀਮ ਆਪਣੀ ਜਿਹੜੀ ਆ ਨਿਯੁਕਤ ਕਰਤੀ ਆ। ਬਹੁਤ ਜਲਦੀ ਜਿਹੜੀ ਟੀਮ ਆ ਜਾਏਗੀ। ਉਸ ਤੋਂ ਬਾਅਦ ਕਾਰਵਾਈ ਜਿਹੜੀ ਫਿਲਹਾਲ ਅਸੀਂ ਰਜਿਸਟ੍ਰੇਸ਼ਨ ਜਿਹੜੀ ਆ, ਉਹ ਬਿਆਨਾਂ ਦੇ ਆਧਾਰ ਤੇ ਕਰ ਰਹੇ ਆ।
ਸਰ, ਕਿੰਨੀ ਕੁ ਗਿਣਤੀ 'ਚ ਗਊ ਗਊ ਮਾਸ ਮਿਲਿਆ ਜੀ?
ਸਰ, ਕਿੰਨੇ
ਮੈਂ ਉਸੇ ਕਰਕੇ I am just reaching here, ਮੈਂ ਉੱਥੇ ਪਹੁੰਚਿਆ ਹੀ ਹਾਂ। ਠੀਕ ਹੈ ਜੀ, ਤੇ ਆਪਾਂ ਕੇਸ ਰਜਿਸਟਰ ਕਰਕੇ ਬਾਕੀ ਫਰਦਰ ਕਾਰਵਾਈ ਵੈਟਰਨਰੀ ਡਾਕਟਰਸ ਦੀ ਟੀਮ ਆ ਰਹੀ ਆ। ਆਪਾਂ ਸਾਰਾ ਕੁਝ ਹੀ ਜਿਹੜਾ ਕਰਕੇ ਤੁਹਾਨੂੰ ਇਨ ਬਰੀਫ ਡਿਟੇਲਡ ਜਿਹੜਾ ਆ ਉਹ ਸਾਰੀ ਆਪਾਂ ਦੱਸ ਦਾਂਗੇ।
ਕੋਈ ਕਰਿੰਦਾ ਵਗੈਰਾ ਵੀ ਫੜੇ ਸਰ ਇਹਦੇ?
ਮੈਂ ਉਹੀ ਤੁਹਾਨੂੰ ਕਹਿ ਰਿਹਾ ਨਾ, ਮੈਂ ਡਿਟੇਲਡ ਤੁਹਾਨੂੰ ਸਾਰਾ ਕੁਝ ਦੱਸ ਦਾਂਗੇ। ਅਜੇ ਸਟਿਲ ਅਜੇ ਆਪਾਂ ਐਫ I R ਦਰਜ ਕਰ ਰਹੇ ਹਾਂ, ਉਸ ਤੋਂ ਬਾਅਦ ਫਰਦਰ ਦੱਸ ਦਾਂਗੇ।